Chandigarh ਦੇ ਬਿਜ਼ਨਸਮੈਨ ਦਿਨੇਸ਼ ਨਰੂਲਾ ਨੂੰ ਨਕਲੀ ਸ਼ਰਾਬ ਬਣਾਉਣ ਦੇ ਇਲਜ਼ਾਮਾਂ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। Ranchi ਤੋਂ ਭਗੌੜਾ ਕਰਾਰ ਦਿੱਤੇ ਗਏ ਦਿਨੇਸ਼ ਨਰੂਲਾ ਨੂੰ Chandigarh ਪੁਲਿਸ ਨੇ ਸੈਕਟਰ 11 ਸਥਿਤ ਉਸ ਦੇ ਘਰੋਂ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਮੁਤਾਬਕ ਦਿਨੇਸ਼ ਤੇ Ranchi ਵਿੱਚ ਨਕਲੀ ਸ਼ਰਾਬ ਬਣਾਉਣ ਸੰਬੰਧੀ ਕੇਸ ਦਰਜ ਹੈ ਅਤੇ ਇਸ ਮਾਮਲੇ ਵਿੱਚ Ranchi ਅਦਾਲਤ ਨੇ ਉਸ ਨੂੰ ਭਗੌੜਾ ਕਰਾਰ ਕੀਤਾ ਹੋਇਆ ਸੀ।
ਇਹਦਾ Ranchi Bihar ਦੇ ਵਿੱਚ ਜਿਹੜਾ ਹੈਗਾ ਸ਼ਰਾਬ ਦਾ ਕਾਰੋਬਾਰ ਹੈ। ਉੱਥੇ ਜਿਹੜਾ ਹੈਗਾ Ranchi ਦਾ ਜਿਹੜਾ ਐਕਸਾਈਜ਼ ਡਿਪਾਰਟਮੈਂਟ, ਉਹਨਾਂ ਨੇ ਇਹਦੇ ਖਿਲਾਫ ਜਿਹੜਾ ਹੈਗਾ ਜਾਅਲੀ ਸ਼ਰਾਬ ਬਣਾਉਣ ਦਾ ਇੱਕ ਕੇਸ ਦਰਜ ਕੀਤਾ ਸੀਗਾ, ਜਿਹਦੇ ਵਿੱਚ ਇਹ ਨਾਮਜ਼ਦ ਸੀਗਾ ਤੇ ਉੱਥੇ ਭਗੌੜਾ ਸੀਗਾ। ਤੇ Ranchi ਪੁਲਿਸ ਨੇ ਜਿਹੜੀ ਹੈਗੀ ਤੇ ਐਕਸਾਈਜ਼ ਡਿਪਾਰਟਮੈਂਟ ਨੇ ਸਾਡੀ ਹੈਲਪ ਮੰਗੀ ਸੀਗੀ। ਉਹਨਾਂ ਨੂੰ ਪਤਾ ਲੱਗਾ ਸੀਗਾ ਕਿ ਕਿਤੇ Chandigarh ਦੇ ਵਿੱਚ ਸੈਕਟਰ 11 ਦੇ ਵਿੱਚ ਛੁਪਿਆ ਹੈਗਾ, ਤੇ ਉਸ ਬਿਹਾਫ ਤੇ ਜਿਹੜਾ ਹੈਗਾ ਅਸੀਂ ਇਹਨੂੰ ਰਾਉਂਡ ਅਪ ਕੀਤਾ ਤੇ ਇਹਦੇ ਨਾਨ ਬੇਲੇਬਲ ਵਾਰੰਟ ਜਿਹੜੇ ਹੈਗੇ ਆ ਉਹ ਕੋਰਟ ਤੋਂ ਉੱਥੋਂ Ranchi ਤੋਂ ਜਾਰੀ ਹੋਏ ਹੈ, ਜਿਨ੍ਹਾਂ ਦੀ ਕਾਪੀ ਸਾਨੂੰ ਉਹਨਾਂ ਭੇਜ ਦਿੱਤੀ ਸੀਗੀ। ਇਸ ਤੋਂ ਬਾਅਦ ਦੀ ਜਿਹੜੀ ਸਾਰੀ ਕਾਰਵਾਈ ਹੈ ਉਹ Ranchi ਦੇ ਵਿੱਚ ਹੀ ਹੋਊਗੀ, ਕਿਉਂਕਿ ਇਹਨਾਂ ਦੀ ਫੈਕਟਰੀ ਜਿਹੜੀ ਸੀਗੀ ਉਹ Ranchi 'ਚ ਹੀ ਪੈਂਦੀ ਹੈ ਬਿਹਾਰ ਦੇ ਵਿੱਚ। ਅਸੀਂ ਤਾਂ ਸਿਰਫ ਉਹਨਾਂ ਦੀ ਹੈਲਪ ਵਾਸਤੇ ਸਾਡੇ ਏਰੀਏ ਦੇ ਵਿੱਚ ਇੱਥੇ ਰਹਿ ਰਹੇ ਸੀਗੇ ਤੇ ਇਹਨਾਂ ਨੂੰ ਐਪਰੀਹੈਂਡ ਕੀਤਾ ਤੇ ਫਰਦਰ ਉਹਨਾਂ ਦੇ ਹਵਾਲੇ ਕੀਤਾ ਜਾਊਗਾ।